ਅੱਜ ਸਬੂਚੇ ਪੰਜਾਬ ਦੇ ਅੰਦਰ ਮੈਗਾ ਪੀਟੀਐਮ ਜਿਹੜੀਆਂ ਹੋ ਰਹੀਆਂ ਨੇ ਸੋ ਮੈਂ ਅੱਜ ਫੇਰ ਦੁਬਾਰਾ ਆਪਣੇ ਪਿਆਰੇ ਹਲਕੇ ਦੇ ਵਿੱਚ ਆਪਣੇ ਪਿਆਰੇ ਲੋਕਾਂ 'ਚ ਸਭ ਤੋਂ ਪਹਿਲਾਂ ਸਰਨਾ ਸਕੂਲ ਦੇ ਵਿੱਚ ਤੇ ਹੁਣ ਮਲਖਪੁਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜਿਹੜੀ ਇਹ ਮੈਗਾ ਪੀਟੀਐਮ ਸ਼ਾਮਿਲ ਹੋਇਆ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ education محکمہ ਦੇ ਵਿੱਚ ਬੜੇ ਹਿਸਟੋਰੀਕਲ ਜਿਹੜੇ ਫੈਸਲੇ ਸਰਕਾਰ ਨੇ ਕੀਤੇ ਆ ਔਰ ਅੱਜ ਉਹਨਾਂ ਫੈਸਲਿਆਂ ਦਾ ਲੋਕਾਂ ਦੇ ਤੁਸੀਂ ਰਿਫਲੈਕਸ਼ਨ ਵੀ ਦੇਖ ਰਹੇ ਹੋ ਕਿ ਬਹੁਤ ਸਾਰੇ ਸਕੂਲਾਂ ਦੇ ਅੰਦਰ ਬਹੁਤ ਸਾਰੇ ਇਲਾਕਿਆਂ 'ਚ ਜਿਹੜੀ ਪਰਸੈਪਸ਼ਨ ਬਣ ਚੁੱਕੀ ਸੀਗੀ ਸਿਰਫ ਪ੍ਰਾਇਮਰੀ ਸਕੂਲਾਂ ਦੇ ਸਰਕਾਰੀ ਸਕੂਲਾਂ ਦੇ ਬਾਰੇ 'ਚ ਉਹ ਹੁਣ ਲਗਾਤਾਰ ਚੇਂਜ ਹੋ ਰਹੀ ਆ ਤੇ ਲੋਕ ਪ੍ਰਾਈਵੇਟ ਸਕੂਲਾਂ ਚੋਂ ਆਪਣੇ ਬੱਚਿਆਂ ਨੂੰ ਹੁਣ ਢਾ ਕੇ ਸਰਕਾਰੀ ਸਕੂਲਾਂ ਤੇ ਲੈ ਕੇ ਆ ਰਿਹਾ ਤੇ ਇਹਦਾ ਮੇਨ ਕਾਰਨ ਇਹ ਆ ਕਿ ਜਿਹੜੇ ਸਾਡੇ ਟੀਚਰ ਸੇਵਾਣ ਨੇ ਉਹਨਾਂ ਨੂੰ ਵੀ ਹੌਸਲਾ ਮਿਲਿਆ ਕਿ ਸਰਕਾਰ ਉਹਨਾਂ ਦੇ ਪਿੱਛੇ ਤੇ ਖੜੀ ਆ ਸੋ ਲਗਾਤਾਰ ਟੀਚਰਾਂ ਦੀ ਭਰਤੀ ਵੀ ਹੋ ਰਹੀ ਆ ਟੀਚਰ ਪੱਕੇ ਵੀ ਕੀਤੇ ਜਾ ਰਹੇ ਆ ਤੇ ਨਾਲ ਦੀ ਨਾਲ ਕੋਰੋਨਾ ਰਪੇ ਪੰਜਾਬ ਦੇ ਸਕੂਲਾਂ ਦੇ ਅੰਦਰ ਸਰਕਾਰ ਵੱਲੋਂ ਆ ਰਿਹਾ ਵੀ ਉੱਥੇ ਜਿਹੜਾ ਸਟਰਕਚਰ ਆ ਜਿਹੜਾ ਬੇਸਿਕ ਮੈਂ ਕਹਿੰਨਾ ਵੀ ਸਕੂਲ ਦੀ ਲੋੜ ਬੰਦੀ ਆ ਉਹਨੂੰ ਬਣਾਉਣ ਦੇ ਲਈ ਅੱਜ ਕੱਲ ਹੀ ਅਸੀਂ 2 ਕਰੋੜ 63 ਲੱਖ 47 ਹਜ਼ਾਰ ਰੁਪਏ ਦਾ ਜਿਹੜਾ ਆ ਉਹ ਚੈੱਕ ਇੱਕ ਜਿਹੜਾ ਆ ਉਹ ਸਾਡੇ ਡਿਜੀਟਲ ਐਜੂਕੇਸ਼ਨ ਡਿਪਾਰਟਮੈਂਟ ਨੂੰ ਮਿਲਿਆ ਸੋ ਇਥੋਂ ਪਤਾ ਇਹ ਲੱਗਦਾ ਵੀ ਸਰਕਾਰ ਕਿੰਨੀ ਗੰਭੀਰ ਆ ਐਜੂਕੇਸ਼ਨ ਨੂੰ ਲੈ ਕੇ ਸੋ ਜਦੋਂ ਲੋਕਾਂ ਦੇ ਨਮਾਇंदे ਲੋਕਾਂ ਦੇ ਮਤਲਬ ਵਿੱਚ ਆਂਦੇ ਹੋਣ ਬੱਚਿਆਂ ਚ ਆਂਦੇ ਹੋਣ ਤਾਂ ਉਹ ਜਿਹੜੀ ਮਾਪੇ ਅਧਿਆਪਕ ਮਿਲਣੀ ਆ ਇਹ ਸਾਰਥਕ ਬਣਦੀ ਆ ਸੋ ਅੱਜ ਮੈਂ ਨਾ ਦੋ ਸਕੂਲਾਂ ਜਾਇਆ ਸੋ ਬੜਾ ਅੱਛਾ ਲੱਗਿਆ ਮੇਰੇ ਨਾਲ ਡੀਓ ਆਪਣੇ ਜੇਸ਼ਮਾ ਜੀ ਡਿਪਟੀ ਡੀਓ तमाम ਜਿਹੜੇ ਅਧਿਕਾਰੀ ਸੇਵਾ ਨੇ ਵੀਓ ਲੈਵਲ ਤੱਕ ਸੋ ਇਹ ਇਤਿਹਾਸ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੇ ਸਰਕਾਰੀ ਅਧਿਆਪਕ ਬਾਹਰਲੇ ਮੁਲਕਾਂ ਚ ਟ੍ਰੇਨਿੰਗ ਲਈ ਸਰਕਾਰ ਭੇਜ ਰਹੀ ਹੈ ਔਰ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਆਉਣ ਵਾਲੇ ਦਿਨਾਂ ਚ ਤੁਹਾਨੂੰ ਪਠਾਨਕੋਟ ਜ਼ਿਲ੍ਹੇ ਦੇ ਬਸੇ ਤਾਂ ਸਾਰੇ ਪੰਜਾਬ ਦੇ ਸਾਡੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਉਹ ਬੱਚੇ ਜਿਹੜੇ ਮੈਰਿਟ ਤੇ ਲਗਾਤਾਰ ਆ ਰਹੇ ਆ ਉਹਨਾਂ ਨੂੰ 6 ਦਿਨ ਦਾ ਟੂਰ ਜਿਹੜਾ ਆ ਆ ਪੂਰੇ ਦੇਸ਼ ਦੇ ਅੰਦਰ ਵੱਖ-ਵੱਖ ਥਾਵਾਂ ਤੇ ਬੱਚਿਆਂ ਨੂੰ ਲਿਜਾ ਕੇ ਉਹ ਤਾਂ ਜੋ ਉਹਨਾਂ ਦਾ ਆਈਕਿਊ ਜਿਹੜਾ ਆ ਉਹ ਹੋਰ ਪੋਜ਼ਿਟਿਵ ਹੋਵੇ ਤੇ ਪਹਿਲੀ ਵਾਰ ਹੋ ਰਿਹਾ ਕਿ ਟੀਚਰ ਸੇਵਾਨ ਪ੍ਰਿੰਸੀਪਲ ਸੇਵਾਨ ਬਾਹਰਲੇ ਮੁਲਕਤ ਟ੍ਰੇਨਿੰਗ ਲੈ ਕੇ ਆ ਰਹੇ ਆ ਤੇ ਬੱਚੇ ਵੀ ਸਾਡੇ ਜਿਹੜੇ ਆ ਉਹ ਪੂਰੇ ਦੇਸ਼ ਦੀਆਂ ਜਿਹੜੀਆਂ ਹਿਸਟੋਰੀਕਲ ਪਲੇਸਾਂ ਉੱਹਨਾਂ ਤੇ ਜਾ ਕੇ ਜਿਹੜੀ ਆ ਉਹ ਯਾਤਰਾ ਕਰਨਗੇ ਸੋ ਮੈਨੂੰ ਲੱਗਦਾ ਹੈ ਵੀ ਬੜੀ ਗੰਭੀਰਤਾ ਦੇ ਨਾਲ ਜਿਹੜੀ ਸਰਕਾਰ ਜਿਹੜੀ ਆ ਉਹ ਲੱਗੀ ਆ ਸੋ ਅੱਜ ਮੇਗਾ ਪੀਟੀਐਮ ਚ ਆਏ ਆ ਬੜਾ ਚੰਗਾ ਮਿਲਿਆ ਰਿਸਪੌਂਸ ਮਿਲਿਆ ਔਰ ਬੱਚਿਆਂ ਤੇ ਮਾਪਿਆਂ ਨੇ ਵੀ ਖੁੱਲ ਕੇ ਗੱਲਾਂ ਕੀਤੀਆਂ ਨੇ ਤੇ ਸਕੂਲਾਂ ਦੇ ਅੰਦਰ ਵੀ ਜਾ ਕੇ ਜਿਹੜਾ ਉਹ ਉਹਨੂੰ ਸਮਝਣ ਦਾ ਮੌਕਾ ਮਿਲਿਆ